ਫੁੱਟਬਾਲ ਮੈਚ ਰੈਫਰੀ ਦੇ ਫੈਸਲੇ ਤੇ ਭੜਕੇ ਦਰਸ਼ਕ, 100 ਦੀ ਮੌਤ। ਅਫਰੀਕਾ ਦੇ ਸ਼ਹਿਰ ਗਿਨੀ 'ਚ ਫੁੱਟਬਾਲ ਮੈਚ ਦੌਰਾਨ ਲੋਕਾਂ ਦਾ ਕੀ ਹਾਲ ਬਣ ਗਿਆ, ਕਾਲ ਮੌਤ ਬਣ ਕੇ ਆਇਆ। ਤੁਹਾਨੂੰ ਦੱਸ ਦਿੰਦੇ ਆ ਕਿ ਫੁੱਟਬਾਲ ਮੈਚ ਦੇ ਵਿੱਚ ਇੱਕ ਝੜਪ ਹੋਈ ਹੈ, ਜਿਹਦੇ ਵਿੱਚ 100 ਲੋਕਾਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ, ਕਈ ਹੋਰ ਜ਼ਖਮੀ ਹੋ ਗਏ। ਅਫਰੀਕਾ ਦੇ ਸ਼ਹਿਰ ਗਿਨੀ 'ਚ ਫੁੱਟਬਾਲ ਮੈਚ ਲੋਕਾਂ ਦੇ ਲਈ ਕਾਲ ਬਣ ਗਿਆ। ਐਤਵਾਰ ਨੂੰ ਗਿਨੀ ਦੇ ਦੂਜੇ ਸਭ ਤੋਂ ਵੱਡੇ ਸ਼ਹਿਰ ਐੱਨ'ਜ਼ੇਰੇਕੋਰ 'ਚ ਫੁੱਟਬਾਲ ਮੈਚ ਦੌਰਾਨ ਪ੍ਰਸ਼ੰਸਕਾਂ ਦੇ ਵਿਚਕਾਲੇ ਝੜਪ ਹੋਈ। ਇਸ ਦੌਰਾਨ ਹੋਈ ਹਿੰਸਾ 'ਚ 100 ਲੋਕਾਂ ਦੀ ਦਰਦਨਾਕ ਮੌਤ ਹੋਈ, ਕਈ ਹੋਰ ਜ਼ਖਮੀ ਹੋ ਗਏ। ਇਸ ਹਾਦਸੇ ਦਾ ਕਾਰਨ ਰੈਫਰੀ ਦਾ ਗਲਤ ਫੈਸਲਾ ਦੱਸਿਆ ਜਾ ਰਿਹਾ ਹੈ, ਜਿਸ ਫੈਸਲੇ ਤੋਂ ਪ੍ਰਸ਼ੰਸਕ ਸਹਿਮਤ ਨਹੀਂ ਸਨ। ਚਸ਼ਮਦੀਦਾਂ ਨੇ ਇਹ ਵੀ ਕਿਹਾ ਕਿ ਪੁਸ਼ਟੀ ਕੀਤੀ ਗਈ ਹੈ, ਭੀੜ ਨੇ ਸੜਕਾਂ ਦੇ ਹਿੰਸਾ ਭੜਕਣ ਤੋਂ ਬਾਅਦ ਪੁਲਿਸ ਨੇ ਸਟੇਸ਼ਨ ਨੂੰ ਅੱਗ ਵੀ ਲਗਾਈ ਗਈ। ਚਸ਼ਮਦੀਦਾਂ ਦੇ ਹਵਾਲੇ ਤੋਂ ਦੱਸਿਆ ਗਿਆ ਕਿ ਹਸਪਤਾਲ ਐਮਰਜੈਂਸੀ ਵਰਗਾ ਮਾਹੌਲ ਬਣ ਗਿਆ। ਇੱਕ ਡਾਕਟਰ ਨੇ ਕਿਹਾ ਕਿ ਜਿੱਥੋਂ ਤੱਕ ਅੱਖ ਦੇਖ ਸਕਦੀ ਹੈ, ਹਸਪਤਾਲ ਦੇ ਵਿੱਚ ਲਾਸ਼ਾਂ ਹੀ ਲਾਸ਼ਾਂ ਪਈਆਂ ਹਨ। ਇਹ ਮੈਚ ਗਿਨੀ ਦੇ ਰਾਸ਼ਟਰਪਤੀ ਮਾਮਦੀ ਡੋਮਰਬੋਆ ਦੇ ਸਨਮਾਨ ਦੇ ਵਿੱਚ ਆਯੋਜਿਤ ਕੀਤਾ ਗਿਆ ਇੱਕ ਟੂਰਨਾਮੈਂਟ ਦਾ ਹਿੱਸਾ ਸੀ, ਜਿਸ ਨੇ 2021 ਦੇ ਵਿੱਚ ਇੱਕ ਤਖਤ ਪਲਟ ਕੇ ਸੱਤਾ ਸੰਭਾਲੀ ਸੀ। ਮੰਨਿਆ ਜਾਂਦਾ ਹੈ ਕਿ ਡੋਮ ਬੋਆ ਨੇ ਅਗਲੇ ਸਾਲ ਗੇਟ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ ਤੇ ਇਸ ਤਰ੍ਹਾਂ ਦੇ ਟੂਰਨਾਮੈਂਟ ਦੇਸ਼ ਦੇ ਵਿੱਚ ਉਸ ਦੇ ਆਊਟਰੀਚ ਪ੍ਰੋਗਰਾਮਾਂ ਦਾ ਹਿੱਸਾ ਹਨ।